ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਵੇ ਰੇ ਵੀਰੋ? ਕਰਤੀ ਏ ਜੀ ਵਲੌਗ ਦੀ ਸਟਾਰਟਿੰਗ, ਠੀਕ ਹੈ ਕਿ ਨਹੀਂ? ਲਗਭਗ ਦਸ ਗਿਆਰਾਂ ਵੱਜ ਗਏ ਹੋਣਗੇ, ਧੁੱਪਾਂ ਧਾਪਾਂ ਚੜ੍ਹੀਆਂ ਕਰੜੀਆਂ ਪੂਰੀਆਂ ਸਿਰੇ ਵਾਲੀਆਂ, ਠੀਕ ਹੈ ਕਿ ਨਹੀਂ? ਤੇ ਅੰਦਰ ਦਵਣੀ ਵੀ ਆਇਆ ਬੈਠਾ। ਚੱਲ ਦਵਣੀ, ਮੈਂ ਮੰਨਦਾ ਵੀ ਮੈਂ ਲਾਈਟਾਂ ਨਹੀਂ ਬੰਦ ਕੀਤੀਆਂ, ਮੈਨੂੰ ਇਧਰੋਂ ਆਏ ਜਾਂਦੇ ਨੂੰ ਨਹੀਂ ਦਿਸਣਾ ਹੋਣਗੀਆਂ, ਤੇ ਤੈਨੂੰ ਆਏ ਉਹਨੂੰ ਲਾਈਟਾਂ ਕਿਉਂ ਨਹੀਂ ਦਿਸਣੀਆਂ ਬਈ? ਇਹ ਕੀ ਗੱਲ ਹੈ?
ਗਈਆਂ ਸੀ, ਲਾਈਟਾਂ ਬਣਾਈਆਂ ਸੀ, ਫਿਰ ਉਹੀ ਗੱਲ ਪਹੁੰਚ ਹੀ ਨਹੀਂ ਵੀ ਮੈਂ ਕਰਦੇ ਆ ਕਰਦੇ ਆ।
ਹੈਂ? ਹਾਂ ਹਾਂ ਹਾਂ, ਠੀਕ ਆ ਠੀਕ ਆ। ਸਾਡੇ ਬੰਦੇ ਦੀ ਪਹੁੰਚ ਨਹੀਂ ਪਈ ਮੇਰੇ ਵੀਰੋ ਐਂ ਲਾਈਟਾਂ ਬੰਦ ਕਰਨ ਦੀ। ਕਹਿੰਦੇ ਕਹਿੰਦੇ ਮੂੰਹ ਤੇ ਹੋਏ ਪਏ ਆ ਤੜਕੋ ਤੜਕੀ ਹੈਂ। ਚਲੋ ਕੋਈ ਨਾ, ਲਾਈਟਾਂ ਕਰਤੀਆਂ ਆਪਾਂ ਬੰਦ। ਓ ਯਾਰ ਪੈਂ ਚੋ ਯਾਰ ਚੱਬ ਗਈ ਇੱਥੇ ਪੰਗਾ ਜਾ ਸਿਮ ਸਿਮ ਬੈਠ ਕੇ ਵੀ ਖੁੱਲ ਗਈ ਜੀ। ਹਾਂਜੀ, ਕਰਮ ਵਾਲਾ ਦਿਨ ਚੜਿਆ ਜੀ ਕਹਿੰਦੇ। ਓਕੇ ਰਿਪੋਰਟਾਂ ਯਾਰ, ਇੱਕ chobber ਨੂੰ ਜੋੜੀ ਦੇਣੀ ਆ ਹੋ ਵਾਲੀ ਯਾਰ, ਉਹ ਜੋੜੀ ਦੇਣੀ ਆ chobber ਨੂੰ। ਬਾਕੀ ਯਾਰ ਬੈਠ ਕੇ ਫੇਰ ਉਨੇ ਹੀ ਕਬੂਤਰ ਹੋ ਗਏ, ਮੈਨੂੰ ਐ ਲੱਗਦਾ ਮਹਾਂ ਤੱਕ ਕਢਾਉਣੇ ਯਾਰ, ਪਤਾ ਨਹੀਂ ਕਿੱਥੋਂ ਬਾਅਦ ਬੁੱਧੀਆਂ ਤੇ ਆਪੇ ਹੀ ਫੇਰ। ਤੇ ਹੁਣ ਆਪਾਂ ਬੱਚੇ ਬਾਹਰ ਕੱਢਦੇ ਬਾਬੇ, ਜਿਹੜੇ ਚਾਰ ਬੱਚੇ ਛੋਟੇ ਛਤਰੀ ਤੇ ਪਾਉਣੇ ਆ ਹਨਾ। ਹਾਂਜੀ, ਇਧਰ ਖੋਲ ਗਏ ਜੀ ਬੱਚੋਂ ਕਾ ਖੁੱਡਾ, ਤੇ ਚਾਰ ਬੱਚੇ ਜਿਹੜੇ ਬਾਹਰ ਕੱਢ ਰਹੇ ਆ ਉਹ ਵੀ ਕੱਢ ਦਗੇ। ਹਾਂ ਪੁੱਤਰੋ, ਕੈਸੇ ਹੋ? ਬੜੀਆ ਹਸਾਬ, ਠੀਕ ਠਾਕ। ਆਇਓ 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 ਮਿੱਠੀ ਆ ਚੱਕਣ ਦੇ ਪਹਿਲਾਂ ਤੁਹਾਨੂੰ ਪਿੰਨੇ ਜੇ ਆਂਦਰੀ ਮਿੱਠੀ ਲੈ ਛਤਰੀ ਤਾਂ ਨਹੀਂ ਭੁੱਲ ਗਏ? ਖੜ ਜਾ, ਚੱਲ ਚਿਰ ਐ ਐ ਤਾਂ ਕਿੱਥੇ ਭੁੱਲਦੇ ਆ ਬੱਚੇ, ਸਿਆਣੇ ਆ ਬਿੱਲੂ। ਬਾਇਆ ਬਾਇਆ ਬਾਲੀ ਅੱਚ ਵੀ ਨਾ ਕਰ, ਹੁਣ ਲੈ ਜੂ ਫੜ ਕੇ ਤੇ ਬਿੱਲੀ ਕੁੱਤਾ ਤੈਨੂੰ। ਤੇ ਇਹ ਦੋ ਬੱਸੇ ਇਹਨਾਂ ਨੂੰ ਵੀ ਜਾਣਗੇ ਛਤਰੀ ਤੇ ਭਾਈ। ਦਿਨ ਬੜੇ ਯਾਰ ਤਗੜੇ ਲੱਗਦੇ ਆ ਬਾਬਿਓ, ਜਾਂ ਉਹ ਤੇਰੇ ਨੂੰ ਸਿੱਧੇ ਹੀ ਟੱਪ ਗਿਆ ਸੀ। ਬੜੇ ਜ਼ਿਆਦਾ ਹੀ ਦਿਨ ਖੁੱਲ ਗਏ ਬਾਬਿਓ ਯਾਰ ਸੱਚੀ, ਮਤਲਬ ਵੀ ਠੰਡ ਪਈ ਨਹੀਂ ਐਤਕੀ, ਭਾਵੇਂ ਨਹੀਂ ਠੰਡ ਹੀ ਸਾਰੀ ਦਸ ਦਿਨ ਪਈ। ਮੈਨੂੰ ਤਾਂ ਆਹ ਚੀਜ਼ ਦੀ ਕਲਪਨਾ ਹੋਈ ਪਈ ਐ ਵੀ ਠੰਡ ਕਿਉਂ ਨਹੀਂ ਪਈ ਯਾਰ। ਠੰਡ ਤਾਂ ਪਵਾ ਦਿਆਂਗੇ।
ਠੰਡ ਪਾ।
ਉਹ ਤਾਂ ਯਾਰ ਕਿਉਂ ਗਿਆਨੀ ਯਾਦ ਕਰਦਾ ਨਾ ਸਾਰੇ ਤੇ ਠੰਡ ਪਾ ਹੈ, ਉਹ ਤਾਂ ਛੱਡ, ਉਹ ਤਾਂ ਦੂਜਾ ਹੀ ਠੰਡ ਪਾਲਾ ਭੁੱਲ ਗਿਆ ਮੈਂ ਕੱਲ, ਸੌਰੀ ਜੀ। ਤੇ ਚੌੜਨਾ ਚੌੜ ਰਹੇਗੀ ਆ, ਗਰਮੀ ਚੱਲ ਪਈ ਹੁਣ, ਟੈਂਪਰੇਚਰ ਵਧਣ ਲੱਗ ਗਿਆ, ਅਠਾਰਾਂ ਤੋਂ ਟੈਂਪਰੇਚਰ ਤੇਈ ਚੌਵੀ ਤੱਕ ਜਾਣ ਲੱਗ ਗਿਆ ਹੁਣ। ਤੇ ਮੈਨੂੰ ਐਂ ਲੱਗਦਾ ਵੀ ਹੋਰ ਦਸ ਪੰਦਰਾਂ ਦਿਨ ਨੂੰ ਤੀਹ ਪੈਂਤੀ ਟੱਪ ਜੂਗਾ ਇਹ, ਹੈਂ ਜਿਹੜੇ ਹਿਸਾਬ ਤੇ। ਉਹ ਬਹਿ ਜਾ ਬਹਿ ਜਾ ਬਹਿ ਬੈਠ ਬੈਠ ਬਹਿ ਬਹਿ ਬਹਿ। ਲਓ ਜੀ, ਓਕੇ ਰਿਪੋਰਟਾਂ, ਬੈਠੇ ਆ ਬਾਹਰ, ਕੋਈ ਗੱਲ ਨਹੀਂ, ਇਹਨਾਂ ਦੀ ਹੈਗੀ ਅਸੀਂ ਨਿਗਾਹ ਤੇ ਮੈਂ ਤੇ ਦਮਣੀ ਚ। ਬਾਕੀ ਚਾਰੇ ਬੱਚਿਆਂ ਦਾ ਲੱਗਾ ਚੇਪਾ, ਕੋਈ ਡਰ ਵਾਲੀ ਗੱਲ ਨਹੀਂ। ਕਾ ਦਿਖਾ ਦੇ ਸੱਚ, ਨਜ਼ਰ ਲੱਗ ਗਈ ਸਾਨੂੰ, ਨਜ਼ਰ ਲੱਗ ਗਈ ਸਾਨੂੰ, ਦੇਖ ਲਓ ਐਹੀ ਬਜਾਊਗਾ ਭੈਣ ਦਾ ਲੱਗਣਾ ਸਾਨੂੰ। ਹਾਂਜੀ ਮੇਰੇ ਦੋਸਤੋ, ਤੇ ਜੀ ਸਵੇਰੇ ਸਵੇਰੇ ਖਿੱਚਿਆ ਕੰਮ ਜੀ, ਹੋ ਗਈ ਕਮਾਲ, ਖੋਲੇ ਖੁੱਡੇ ਜ਼ਿਆਦਾ ਨਹੀਂ, ਲੱਡੂਆਂ ਡੱਬਾ ਫੜ ਕੇ ਲੈ ਵੰਡ ਕੇ ਭੱਜ ਕੇ, ਠੀਕ ਹੈ।
ਲਵਾਂ
ਤੇ ਟਰੀਆਂ ਟਰੂਆਂ ਕੱਢਤਾ ਬਾਹਰ, ਸਾਰੇ ਖੁੱਡੇ ਲਈ ਖੋਲ ਆਪਾਂ, ਬੱਚੇ ਵੀ ਆਪਣੇ ਬਾਹਰ ਬੈਠੇ ਐ। ਤੇ ਦਮਣੀ ਨੇ ਆਪਾਂ ਨੂੰ ਦੋ ਬੱਚੇ ਗਿਫਟ ਕਰਨੇ ਅੱਜ ਹੈ। ਇਹ ਕਹਿੰਦਾ ਵੀ ਤੂੰ ਮੇਰੀ ਬਲੱਡ ਲਾਈਨ ਉਹ ਕਰ ਰੱਖ, ਮੇਰੇ ਕਬੂਤਰ, ਕਹਿੰਦੇ ਮੇਰੀ ਬਲੱਡ ਲਾਈਨ ਤੂੰ ਅਜਮਾ ਕੇ ਵੇਖ।
ਮੇਰੇ ਕਬੂਤਰ ਵੇਖ। ਡਾਈ ਡਾਈ ਨਾ।
ਨਾ ਨਾ ਬਸ ਆਪਾਂ ਜੇ ਆਪਾਂ ਬਣਾਉਣੇ ਆ ਬਈ, ਆਪਾਂ ਹਵਾ ਨਹੀਂ ਲਵਾਉਂਦੇ ਬਾਹਰ ਦੀ।
ਜੇ ਬਣਾਉਣੇ ਆ ਬੱਚੇ ਕਢਾ ਲਈ।
ਤੇ ਦਮਣੀ ਨੇ ਆਪਾਂ ਨੂੰ ਅੱਜ ਬੱਚੇ ਗਿਫਟ ਕਰਨੇ ਆ ਦੋ, ਇਹ ਵੀ ਲੈ ਕੇ ਆਉਂਦਾ। ਤੇ ਆਪਾਂ ਇੱਕ chobber ਨੂੰ ਜੋੜੀ ਦੇਣੀ ਹੈ, ਉਹ ਵੀ ਆਪਾਂ ਦੇਵਾਂਗੇ। ਮੰਡੀ ਜਾਣਾ, ਪੈਂਟ ਸ਼ਰਟ ਇੱਕ ਨਵੀਂ ਬਣਵਾਉਣੀ ਹੈ, ਪੈਰਾਂ 'ਚ ਪਾਉਣ ਨੂੰ ਕੁਝ ਹੋਰ ਲੈ ਕੇ ਆਉਣਾ। ਕੰਮ ਬਹੁਤ ਆ, ਤੁਹਾਨੂੰ ਦੱਸਿਆ ਨਾ ਵਿਆਹ ਦਾ ਮਾਹੌਲ ਚੱਲ ਰਿਹਾ। ਬਸ ਸਿਰਫ ਅੱਠ ਦਸ ਦਿਨ, ਸਿਰਫ ਅੱਠ ਦਸ ਦਿਨ, ਉਦੋਂ ਬਾਅਦ ਨਿਰੇ ਪੂਰੇ ਆ ਕੰਮਾਂ ਤੇ ਹੋ ਜਾਂਗੇ ਅਸੀਂ। ਬਾਕੀ ਹੁਣ ਹੈ ਤਾਂ ਹੁਣ ਵੀ ਇਹਨਾਂ ਤੇ। ਤੇ ਚਲੋ ਫਿਰ ਤੁਹਾਨੂੰ ਦੱਸਦੇ ਆਂ ਵੀ ਕੀ ਹਿਸਾਬ ਕਿਤਾਬ ਹੈ। ਠੀਕ ਆ ਬਾਬਿਓ, ਕਿਰਾਂ ਅਸੀਂ ਕਰ ਲਈ ਮਾੜੀ ਮੋਟੀ ਸੈਟਿੰਗ ਆਪਦੀ, ਕੰਮ ਘਰੇ ਘੁਰੇ ਜਾਇਆ, ਮਾੜਾ ਚਾਹ ਚੂ ਪੀ ਆਵਾਂ, ਗੇੜਾ ਲਾਇਆ ਵਾਂ, ਫਿਰ ਉਦੋਂ ਬਾਅਦ ਚੱਲਾਂਗੇ ਮੰਡੀ ਦਾ ਵੀ। ਠੀਕ ਆ ਕਿ ਨਹੀਂ? ਹਾਂਜੀ ਮੇਰੇ ਵੀਰੋ, ਤੇ ਹੁਣ ਚੱਲੇ ਆਂ ਜੀ ਆਪਾਂ ਰਿਸ਼ਤੇਦਾਰੀਆਂ ਕੱਢਣ। ਠੀਕ ਆ, ਇੱਕ ਤਾਂ ਨਾਨਕੇ ਪਿੰਡ ਜਾ ਕੇ ਆਉਣਾ, ਥਰਾਜ ਵਾਲੇ ਕਾਰਡ ਦੇ ਕੇ ਆਉਣਾ ਉਹਨਾਂ ਨੂੰ। ਤੇ ਇੱਕ ਕੀ ਨਾਂ ਲੈਂਦੇ ਹੁੰਦੇ ਆਪਣਾ, ਕੀ ਕਹਿੰਦਾ ਸੀ ਮੈਂ, ਇੱਕ ਇੱਕ ਹਾਂ ਇੱਕ ਸ਼ਹਿਰ ਜਾ ਕੇ ਆਉਣਾ ਗਿੱਦੜਬਾਹਾ, ਉੱਥੋਂ ਓਨਲੀ ਇੱਕ ਫਾਰਮਲ ਪੈਂਟ ਐਂਡ ਇੱਕ ਸ਼ਰਟ, ਬਸ ਆਹ ਦੋ ਚੀਜ਼ਾਂ ਸਮਾਉਣੀਆਂ ਦੇ ਕੇ ਆਉਣੀਆਂ ਉੱਥੋਂ ਕੱਪੜਾ ਲੈ ਕੇ ਤੇ ਉਹਨਾਂ ਨੂੰ ਵੀ। ਠੀਕ ਹੈ, ਆਹ ਦੋ ਕੰਮ ਕਰਨੇ ਆਪਾਂ। ਤੇ ਫਿਰ ਚੱਲੀਏ, ਕਾਰ ਹੀ ਕੱਢੀ ਆਪਣੀ ਹਨਾ, ਕੋਈ ਦਿੱਕਤ ਨਹੀਂ, ਕਹੋਗੇ ਦੋ ਪਾਸੇ ਜਾਣਾ ਹੈਗਾ, ਰਾਜ ਵਾਲੇ ਵੀ ਜਾਣਾ ਹੈ ਤੇ ਉੱਥੇ ਵੀ ਤੇਲ ਵੀ ਬਹੁਤ ਪਿਆ ਹੋਏ, ਤੇਲ ਦੇ ਪੈਸੇ ਹੀ ਬਚ ਗਏ, ਕੁੰਡੀ ਲਾਵਾਂਗੇ ਵਿੱਚ ਜੱਜ ਕੇ ਆਪਾਂ। ਹਾਂ ਤੇ ਆ ਗਏ ਬਈ ਇਧਰਲੇ ਘਰੇ। ਹੁਣ ਆਪਾਂ ਬੱਚਿਆਂ ਨੂੰ ਮਾਰ ਕੇ ਚੱਕ ਕੇ ਅੰਦਰ ਕਰਕੇ ਪੁੱਠੇ। ਲੈ ਬਈ ਦਮਣੀ ਆਇਆ ਓਏ, ਉੱਠ ਆਇਆ, ਉੱਠ ਬੱਲੀ, ਫਿਰ ਆਪਾਂ ਚੱਲਣਾ ਵੀ ਹੈ। ਕਹਿੰਦਾ ਕਾਰ ਦੀ ਚਾਬੀ ਮਿਲ ਗਈ ਆਪਾਂ ਨੂੰ।
ਜੀ ਆਉਣ ਦੀ।
ਆਉਂਦ ਗਈ। ਹਾਂਜੀ ਬਚ ਕੇ ਜੀ, ਅੱਖਾਂ 'ਚ ਮਸਾਈਲਾਂ ਫਿੱਟ ਆਈ।
ਬੋਲਾ। ਕਿਹੜੀ ਮਸਾਇਲ ਹੈ?
ਹਾਂਜੀ ਮੇਰਾ ਨੀ ਇੰਨਾ ਨਾ ਜੀ ਇੰਨੇ ਆਇਆ ਵੀ ਨਾਲ ਇੰਨਾ ਪਿਆਰ ਤੇਰਾ ਮੇਰਾ ਐਨੀ ਅੰਜਲੀ ਤਰੀਕ ਜਿਵੇਂ ਰਾਣੀ ਇੰਨਾ ਨਹੀਂ ਉੱਲੋ ਅੰਨੇ ਵਾਲੇ ਹਰਮੀਤ ਨਾਲ। ਚਲੋ ਚੌੜ ਕਰੇ ਨਾ ਬਾਬਿਓ, ਚਲੋ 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 ਪੁੱਤ, ਚਲੋ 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 ਮਿੱਟੀ ਐ ਸਿਆਣੇ ਬੱਚੇ ਬਣ ਕੇ ਤੇ ਹੈ।
ਭੋਰੀ ਜਾਂਦਾ ਹੈ। ਕਿਉਂ ਕਾਲਜ ਕੱਢੀ ਨਾ ਕਬੂਤਰ?
ਚਲੋ ਬਈ ਇੰਨੇ ਹੀ ਕੰਮ ਸੀ ਬੱਚੇ ਕਰਦੇ ਅੰਦਰ, ਤੇ ਹੁਣ ਆਪਾਂ ਚੱਲ ਗਏ ਬੱਲੀ। ਤੇ ਲੈ ਆਏ ਜੀ ਆਪਣੀ ਗਾੜੀ ਨਿਕਾਲ ਕੇ ਬਾਹਰ ਐਂਡ ਹਬ ਹਮ ਕਰ ਰਹੇ ਹੈਂ ਦਮਣੀ ਕੀ ਵੇਟ ਔਰ ਫਿਰ ਚੱਲेंगे ਚੱਲेंगे ਮੇਰੇ ਵੀਰੋ, ਚੱਲਦੇ ਆਂ ਬਾਹਰ। ਲੈ ਲਈ ਜੀ ਕੁਰਕੁਰੇ ਪਿੰਡ ਰਹਿ ਕੇ ਤੋਂ ਜੀ, ਵਾਟ ਵਾ ਆਏ ਸੀ ਨਾ ਇਕੱਠੇ ਚਾਰ ਪੰਜ ਕਿਲੋਮੀਟਰ ਕੱਢੇ ਆਏ ਸੀਗੇ, ਮੈਂ ਕੁਰਕੁਰੇ ਫਾੜੀ ਲੱਗੇ। ਉਹ ਸਾਹਮਣੇ ਜਾਨਵਰ ਫਿਰਦਾ ਹੀ, ਪਤਾ ਨਹੀਂ ਕਿਹਦਾ ਹੀ, ਸ਼ਾਮ ਲਾਟੀ ਆ ਆਉਂਦਾ ਹੀ ਮੂਧਾ ਹੁੰਦਾ, ਵੇਖੋ ਵੇਖੋ ਵੇਖੋ।
ਹੂੰ ਆਪਣੀ ਐ ਤਾਂ ਝੱਲ ਵਾਲੀ
ਐ ਨਹੀਂ ਨਹੀਂ ਸਾਤੇ ਵਾਲੀ ਹੈ ਭਾਵੇਂ ਨਾ, ਮੈਂ ਤਾਂ ਕਿਤੇ ਉਹੀ ਬਣ ਗਈ ਨਾ ਓਏ, ਉਹਦੇ ਇਹਦੇ ਉੱਤੇ ਆ, ਉਹਦੇ ਥੱਲੇ ਸੀ, ਭੁਲੇਖਾ ਇਹਦਾ ਪਏ ਕਿਰਾਂ ਦਾ।
ਬਣ ਗਈ ਨਾ। ਇਹ ਉੱਤੇ ਹੋ ਗਿਆ ਹੌਲੀ ਹੌਲੀ।
ਇਹ ਆਪੇ ਹੋ ਗਿਆ ਥੱਲੇ ਤੋਂ ਤਾਂ ਹੋ ਗਿਆ ਰੰਗ ਇਹਦੇ
ਉੱਤੇ ਹੋ ਗਿਆ। ਹਾਂ, ਢਾਲ ਚ ਬੈਠੀ ਸੀ।
ਆਉਡੀ ਆਉਂਦੀ ਕੰਜਰ ਦੀ। ਹੋਰ ਕੋਈ ਇਹ ਨਹੀਂ ਆਪਣਾ ਆਪਣਾ ਵੱਲੋਂ ਆ ਆਉਂਦਾ ਤਾਂ ਸਾਤਾ। ਦੇਖੋ ਲੈ ਕਾਰ ਵੀ ਦੀ ਜੂਮ ਮਾਰਦਾ, ਬਾਹਲੇ ਭੈੜੇ ਮੁੰਡੇ ਆ ਭਾਈ, ਪੁੱਛੋ ਨਾ। ਕੰਮ ਇੱਕ ਵੀ ਨਹੀਂ ਹੋਇਆ ਜੀ, ਜਿੱਦਣ ਧਾਰ ਕੇ ਤੁਰੇ ਹੋਗੇ ਉਧਰ ਕੰਮ ਨਹੀਂ ਹੁੰਦਾ।
ਸੋ ਫਾਈਨ ਵਾਲਿਆਂ ਦੀ ਦੁਕਾਨ ਬੰਦ ਹੈ। ਜਦੋਂ ਪੈਂਟ ਸ਼ਰਟ ਲੈ ਕੇ ਸਟਿਚ ਕਰਵਾਉਣੀ ਸੀ, ਇਹ ਤਾਂ ਪੈਂਟ ਸ਼ਰਟ ਹੀ ਨਹੀਂ ਮਿਲੀ, ਤੇ ਫਿਰ ਪੈਰਾਂ 'ਚ ਪਾ ਕੇ ਤੇ ਕੀ ਕਰਨਾ ਆਪਾਂ ਹਨਾ। ਫਿਰ ਉਹ ਦੇਖ ਕੇ ਸਾਡਾ ਉੱਥੇ ਵੀ ਚਿੱਤ ਨਹੀਂ ਲੱਗਾ, ਸਾਨੂੰ ਸੋਹਣਾ ਜਿਹਾ ਨਹੀਂ ਲੱਗਿਆ ਕੋਈ ਪੈਰਾਂ 'ਚ ਪਾਉਣ ਨੂੰ ਵੀ ਹਨਾ। ਸ਼ੂ ਵਧੀਆ ਨਹੀਂ ਲੱਗੇ ਸਾਨੂੰ, ਫਿੱਟ ਜਿਹੇ ਨਹੀਂ ਆਏ ਸਾਡੇ ਯਾਰ ਹਨਾ। ਮੈਂ ਕਿਹਾ ਵੀ ਛੱਡ ਪਰਾਂ ਯਾਰ। ਬਾਕੀ ਕਾਰ ਵੀ ਸਾਡੇ ਤੋਂ ਖੋਹੀ ਗਈ, ਇਧਰੋਂ ਮੋਟਰਸਾਈਕਲ ਤੇ ਆਵਾਂਗੇ ਜਾਂਦੇ ਆ ਵੀ ਠੱਗੀ ਵੱਜ ਗਈ ਸਾਡੇ ਨਾਲ, ਠੀਕ ਹੈ ਕਿ ਨਹੀਂ?
ਆਏ ਗੱਡੀ ਤੇ,
ਆਏ ਗੱਡੀ ਤੇ ਤੇ ਜਾਵਾਂਗੇ ਮੋਟਰਸਾਈਕਲ ਤੇ।
ਆਪਣੀ ਮਤਲਬ ਖੋਤੀ ਹੋਣਾ
ਹਾਂ, ਹੋ ਗਈ ਹੋ ਗਈ ਗਦੀ ਗਦੀ ਤੇ ਹਾਂ, ਚਲੋ ਚੱਲ ਦੇਖ।
ਗਦੀ ਹੋਈ ਐ ਡਰ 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 ਡਰ।
ਹਾਂਜੀ ਮੇਰੇ ਵੀਰੋ, ਤੇ ਖਾ ਲਿਆ ਜੀ ਸੇਠੀ ਦਾ ਸਟੱਪ ਕੁਲਚਾ, ਠੀਕ ਹੈ। ਚੱਲ ਗਏ ਫਿਰ ਦਮਣੀ ਯਾਰ, ਔਖੇ ਯਾਰ ਦਿਨ ਔਖੇ ਜੇ ਘਰ ਲੰਘਦੇ ਨੇ ਹਨਾ।
ਚੱਲ ਘਰ ਚੱਲਦੇ ਬਾਲੇ
ਬੇਬੀ ਮਖਸੂਸਪੁਰੀ ਵਾਲੀ ਗੱਲ ਹੋਈ ਪਈ, ਹੁਣ ਤੈਨੂੰ ਗੀਤ ਸੁਣਾਉਣਾ ਮੈਂ।
ਆਪਾਂ ਘਰ ਚੱਲੀਏ, ਘਰ ਚੱਲੀਏ।
ਹੈ ਘਰੇ ਚੱਲ ਗਏ, ਉਹਨੂੰ ਪੁੱਛ ਲੈਨੇ ਆ। ਚੱਲ ਜੀ, ਆਉਣਾ ਕਾਰਾਂ ਤੇ ਜਾਣਾ ਮੋਟਰਸਾਈਕਲਾਂ ਤੇ, ਦੋ ਕੰਮ ਆਈ।
ਇਹ ਤਾਂ ਕਾਲਾ ਜਾਂਦੇ ਹੁੰਦੇ ਸੀ।
ਹਾਂ ਚੱਲ ਕੋਈ ਨਾ, ਇਹ ਤਾਂ ਭਰਾਵਾ ਗੱਲ ਕੀ ਹੋ ਗਿਆ ਸਮਝ ਆਈ ਤੂੰ। ਆਪਣੇ ਕੋਲ ਡਬਲ ਫੰਕਸ਼ਨ ਕਾਰ ਹੈ, ਜਦੋਂ ਮੋਟਰਸਾਈਕਲ ਚਾਹੁੰਦੇ ਉਹਨੂੰ ਮੋਟਰਸਾਈਕਲ ਬਣਾ ਸਕਦੇ ਸੀ ਬਟਨ ਨੱਪ ਕੇ, ਜਦੋਂ ਨੂੰ ਬਟਨ ਨੱਪ ਕੇ ਕਾਰ ਚਾਹੀਏ ਉਹਨੂੰ ਅਸੀਂ ਕਾਰ ਬਣਾ ਸਕਦੇ ਹਾਂ।
ਕਾਰ ਦਾ ਮਹਾ ਬੰਦ
ਪਰ ਹੁਣ ਚੱਕਰ ਆਏ ਹੈ, ਹੁਣ ਜਿਹੜਾ ਮੋਟਰਸਾਈਕਲ ਵਾਲਾ ਬਟਨ ਤਾਂ ਨਾ ਪੈ ਜਾਂਦਾ ਉਹਦਾ, ਮੰਨ ਕੇ ਚੱਲ ਜੀ ਛੇ ਘੰਟਿਆਂ 'ਚ ਦੋ ਵਾਰੀ, ਤੇ ਕਾਰ ਵਾਲਾ ਬਟਨ ਬਾਰਾਂ ਘੰਟੇ 'ਚ ਇੱਕ ਪੈ ਜਾਂਦਾ। ਤਾਂ ਕਰਕੇ ਹੁਣ ਕਾਰ ਵਾਲਾ ਬਟਨ ਉਹ ਹੈ ਨਹੀਂਗਾ ਅਵੇਲੇਬਲ ਹੈ ਨਹੀਂਗਾ, ਉਪਲਬਧ ਨਹੀਂ ਇਹਦੇ 'ਚ।
ਭੁਲੇਖੇ ਹੱਥ ਵੱਜ ਗਿਆ।
ਹੁਣ ਕਿਹੜਾ ਹੋਈ ਜਾਂਦਾ ਹੈ, ਪ੍ਰਿਪੇਅਰ ਹੋਈ ਜਾਂਦਾ ਉਹ ਬਟਨ। ਤਾਂ ਕਰਕੇ ਤਾਂ ਸਾਨੂੰ ਜਦੋਂ ਠੰਡ ਲੱਗੇ ਤੁਸੀਂ ਬਟਨ ਨੱਪ ਕੇ ਇਹਨੂੰ ਕਾਰ ਬਣਾ ਦਾਂਗੇ, ਟੈਨਸ਼ਨ ਨਾ ਲਓ। ਬਾਕੀ ਚੱਲਿਆ ਹੀ ਪਿੰਡ ਨਾਨਕੇ ਥਰਾਜ ਵਾਲੇ। ਹਾਂਜੀ ਮੇਰੇ ਵੀਰੋ, ਹੁਣ ਤਾਂ ਆ ਗਈ ਜੀ ਬਈ ਥਰਾਜ ਵਾਲੇ, ਕਾਰਡ ਵੀ ਸਾਡੇ ਕੋਲੇ ਆ, ਪਰ ਯਾਰ ਮਨ ਸੈੱਟ ਨਹੀਂ ਬਾਬੇ ਯਾਰ।
ਮੁੜਦੇ ਆ ਪਿੰਡ
ਨਹੀਂ ਗੱਡੀ ਪਿੰਡ ਵੱਲ ਨੂੰ ਮੋੜ ਲੈਤੀ ਜਾਵੇ, ਕੋਈ ਦੇਖ ਨਾ ਲਵੇ ਬਈ ਆਪਾਂ ਨੂੰ। ਹੋਰ ਯਾਰ ਆ ਜਮਾਂ ਸਰਾਜ ਵਾਲੇ ਆ ਗਏ ਨਾ ਸਪੈਸ਼ਲ, ਜਿਹੜੇ ਕਿ ਦੜਵੇ ਸਿੱਧੀ ਪਿੰਡ ਨੂੰ ਛੱਡ ਕੇ ਆਂਦੀ ਸੀਗੀ, ਠੀਕ ਹੈ ਕਿ ਨਹੀਂ? ਪਹਿਲਾਂ ਥਰਾਜ ਨੂੰ ਆਏ ਆਏ ਪਰੜੀ ਪਰੜੀ ਤੇ ਗਏ ਪਾਸੋਂ ਦੀ, ਆ ਥਰਾਜ ਵਾਲੇ ਪਿੰਡੇ ਜਾਏ ਨਾਨਕਿਆਂ ਦੇ, ਠੀਕ ਹੈ। ਆ ਫੜਾਉਣੇ ਸੀਗੇ ਯਾਰ, ਬਾਲਾ ਚਿੱਤ ਜਾਣਾ ਸੈੱਟ ਨਹੀਂ ਯਾਰ। ਇਹ ਜਿਵੇਂ ਜਿਵੇਂ ਦਿਨ ਛਿਪਦਾ ਉਵੇਂ ਹੁੰਦਾ ਜਮਾਂ ਹੀ ਨਾ, ਉਵੇਂ ਤਾਂ ਚੀਕ ਹੀ ਪਈ ਨਿਕਲਦੀ ਜਾਂਦੀ ਐ। ਜਮਾਂ ਪਿੰਡ ਜਾ ਕੇ ਨਾ ਮੁੜਨ ਵਾਲਾ ਕੰਮ ਹੋ ਗਿਆ ਸਾਡਾ।
ਮੋੜੀ ਪਈ
ਹਾਂ ਮੋੜੀ ਪਏ ਘਰੋਂ ਆ ਕੇ ਬਾਹਰ ਚੋਂ ਕਾਰਡ ਨਹੀਂ ਫੜਾ ਕੇ ਆਈ ਜਾਂਦੇ ਆ ਪਿੰਡ ਨੂੰ ਯਾਰ।
ਇੱਧਰ
ਨਹੀਂ ਨਹੀਂ ਸਿੱਧਾ ਹੀ ਸਿੱਧੇ ਆ ਵੜਦੀ ਆ ਤਾਂ ਫੇਰ ਕਿਤੇ ਨੂੰ ਪਾ ਲੇਗਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਦਮਣੀ ਕਿਵੇਂ ਉਤਰੇਗਾ ਬਈ ਯਾਰ, ਮੁੱਦਾ ਕਿ ਸਿੱਧਾ ਹੋ ਕੇ ਹੈ?
ਆਹ ਲਓ ਉਤਰੀ ਹੱਥ ਉਤਰੀ ਹੱਥ ਕਰ ਲਾ।
ਹਾਈਡਰਾ ਸਿੱਧਾ ਕਰਾਂ ਫੋਨ? ਚੱਲ ਉਤਰਿਆ ਯਾਰ, ਮੈਨੂੰ ਕਾਰ ਦੇ ਫੜਾਉਣ ਵਾਲੇ ਲੈ ਕਰ ਲੈ ਘਰੇ ਲੈ ਕੇ ਜਾ ਕੇ ਘਰ ਨੂੰ ਦੱਸ ਦਾਂਗੇ ਵੀ ਨਹੀਂ ਫੜਾਉਂਦਾ।
ਨਹੀਂ ਨਹੀਂ ਮੈਂ ਕਾਰ ਤਾਂ
ਅੱਜ ਸਾਡਾ ਜੀ ਨਹੀਂ ਕੀਤਾ ਯਾਰ, ਸਾਡਾ ਚਿੱਤ ਨਹੀਂ ਠੀਕ ਬਈ, ਫਿਰ ਫੜਾ ਕੇ ਆਵਾਂਗੇ, ਕਾਇਮ ਹੋ ਕੇ ਫੜਾ ਕੇ ਆਵਾਂਗੇ, ਐ ਨਹੀਂ ਆਂਦੇ।
ਕਿਸੇ ਗੱਲ ਤੇ ਲੜੀਏ ਲੜੀਏ ਵੇ ਪਿਆਰ ਵਧਾ ਲੈ, ਆ ਜਾਵੇ ਗੱਲ ਨਾਲ ਲਾ ਲੈ।
ਇਹ ਹੱਲ ਗਿਆ ਬਈ ਇਹ ਦਿਮਾਗ 'ਚ ਫਰਕ ਹੈ, ਮੈਂ ਤਾਂ ਬਣ ਗਿਆ।
ਓਏ ਤਾਂ ਮੈਂ ਪਿੱਛਾ ਠੱਲ ਗਿਆ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲਿਆ ਜੀ ਦੁਕਾਨ ਤੋਂ ਘਰ ਨੂੰ। ਮੈਂ ਕਿਹਾ ਮਾੜੇ ਮੋਟੇ ਘਰੇ ਕੰਮ ਧੰਦੇ ਕਰੀਏ ਕੋਈ ਹਨਾ, ਵਿਹਲੇ ਬੈਠਣ ਨਾਲੋਂ। ਪਤੰਗ ਵੀ ਨਹੀਂ ਚੜ ਰਿਹਾ ਕੋਈ, ਨਹੀਂ ਤਾਂ ਪਤੰਗ ਫੇਸਾ ਵਾਲੇ ਦੇ ਪਏ ਨਾਲ। ਤੇ ਮੈਂ ਕਿਹਾ ਕੋਈ ਦੋ ਪੈਸੇ ਦੇ ਮਾੜੇ ਮੋਟੇ ਕੰਮ ਕਰਾ ਦਈਏ ਘਰੇ ਨਲੇ ਨੇ ਨਾਲ, ਮਨ ਜਾ ਖੜ ਜੂਗਾ, ਹੋਰ ਤਾਂ ਕੀ ਹੁੰਦਾ ਬਾਬੇ। ਹਾਂਜੀ ਮੇਰੇ ਵੀਰੋ, ਤੇ ਆਪਾਂ ਆਏ ਸੀ ਇਧਰ ਕੋਠੀ ਤੇ, ਤੇ ਇੱਥੇ ਇੱਕ ਆਪਾਂ ਨੂੰ ਡੋਰ ਜਾਂਦੀ ਦਿਸੀ ਬਈ। ਭੈਣ ਚੋ ਲੋਕਾਂ ਕੋਲੇ ਡੋਰ ਬੜੀ ਚੰਦਰੀ ਆ ਯਾਰ ਬਾਬਿਓ, ਉਹਦਾ ਬਹੁਤ ਚੰਗੀ ਡੋਰ ਆ ਬਾਬਿਓ, ਆ ਤਾਂ ਆਪਣੇ ਨਾਲੋਂ ਤਾਂ ਕਿਹਦੀ ਚੰਗੀ ਡੋਰ ਆ, ਬਹੁਤ ਗੰਦੀ ਡੋਰ ਆ ਯਾਰ। ਕਿਹੜੀ ਆ? ਪਾਂਡਾ ਲੱਗਦੀ ਆ ਮੈਨੂੰ ਤਾਂ। ਓ ਓ ਓ ਕਾਫੀ ਅੱਗੇ ਤੱਕ ਜਾ ਰਹੀ ਹੈ ਇਹ। ਹੋਪ ਸੋ, ਕੀ ਪਤਾ ਪਤੰਗ ਵੀ ਹੋਵੇ ਇਹਦੇ ਨਾਲ ਕਿ ਨਹੀਂ। ਕੱਲੀ ਡੋਰੀ ਆ? ਨਹੀਂ ਨਹੀਂ ਨਹੀਂ, ਡੋਰ ਹੀ ਆ ਕੱਲੀ ਯਾਰ। ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਬੁਲਾ ਦਿਓ ਜੀ ਇੱਧਰ।
ਚੱਲ ਜੀ ਸਭ ਕੋ।
ਸਤਿ ਸ੍ਰੀ ਅਕਾਲ। ਉਧਰੋਂ ਬਾਹਰ ਖੋਲ ਕੇ ਆਉਣਾ, ਬਾਹਰ ਖੋਲ ਕੇ ਇੱਧਰ ਆ ਗਏ ਜੀ, ਆ ਗਏ ਜੀ, ਖੋਲਦੇ ਆ। ਸਤਿ ਸ੍ਰੀ ਅਕਾਲ ਬੁਲਾ ਦੇ ਜੀ, ਵੀ ਰਿਸ਼ਤੇਦਾਰ ਆ ਗਏ। ਤੇ ਆਹ ਪਤੰਗ ਜੀ ਹੋ ਗਿਆ ਬੇਹਾ, ਤੇ ਹੁਣ ਸੱਜਰਾ ਪਤੰਗ ਚੱਕ ਲੈ ਇੱਕ ਹੋਰ, ਇਹਦੇ ਪਾ ਲਿਆ ਟੋਣਾ ਕਾਲੇ ਜਿਹੇ ਇਹਦੇ। ਉਹ ਪਤੰਗ ਨਾ ਯਾਰ ਥੋੜਾ ਜਿਹਾ ਔਖਾ ਕਰਦਾ, ਉਹ ਤਾਂ ਹਜੇ ਕਿ ਟਿਕਦਾ ਨਹੀਂ, ਉਹਨੂੰ ਨਾ ਹੱਥ 'ਚ ਰੱਖਣਾ ਹੀ ਪੈਂਦਾ, ਹੌਂਕੇ ਮਾਰਨੇ ਪੈਂਦੇ, ਤੁਣਕੇ ਮਾਰਨੇ ਪੈਂਦੇ ਆ। ਇਹਨੂੰ ਰਾਤ ਨੂੰ ਨਾ ਚੜਾ ਕੇ ਬੰਨਾਂਗੇ, ਫੁੱਲ ਡੋਰ ਛੱਡ ਕੇ, ਤੇ ਰਾਤ ਨੂੰ ਬੰਨਾਂਗੇ ਚੰਗਾ ਓਏ, ਤੜਕੇ ਵੇਖਾਂਗੇ। ਤੜਕੇ ਕਿੱਥੇ, ਮੈਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਵੇਖੀ ਇਹਨਾਂ ਨੇ, ਇੱਕ ਵਜੇ ਤੱਕ ਤੇ ਵੇਖੀ ਆਉਂਗਾ, ਉਦੋਂ ਬਾਅਦ ਡਿੱਗ ਪਿਆ ਕਰਾਂਗੇ, ਠੀਕ ਹੈ ਕਿ ਨਹੀਂ? ਚਲੋ ਹੁਣ ਕਿਰਾਏ ਨੂੰ ਚੜਾ ਲਗੇ ਕਾਲੇ ਜੀ ਨੂੰ, ਫਿਰ ਦਿਖਾਉਣਾ ਤੁਹਾਨੂੰ। ਬਸ ਆਹੀ ਕੰਮ ਹੈ, ਬਾਕੀ ਦਾਣਾ ਪਾਣੀ ਕਬੂਤਰਾਂ ਰੈਡੀ ਪਾਇਆ ਪਿਆ, ਉਹ ਦੇਖੋ ਸਾਹਮਣੇ।
ਕਾਲਾ ਡੱਬਾ
ਫੋਟੋ ਹੈ ਬਈ ਕੰਮ, ਪਤੰਗ ਅੜ ਗਿਆ ਸਾਡਾ। ਉਹ ਚੁੱਪ ਰਹਿ, ਤਾਰ ਨੂੰ ਪਾ, ਤਾਰ ਨੂੰ ਪਾ, ਪਤੰਗ ਨੂੰ ਨਾ ਪਾ, ਤਾਰ ਨੂੰ ਪਾ ਸਿੱਧਾ, ਤਾਰ ਦੇ ਤਾਂ ਦੀ ਮਾਰ। ਹਾਂ ਤਾਰ ਖਿੱਚ ਉਰਾਂ ਨੂੰ, ਚੱਲ ਜਾਣ ਦੇ, ਜਾਣ ਦੇ, ਤਾਰ ਉਰਾਂ ਨੂੰ ਖਿੱਚ ਸਾਰੀ। ਹਾਂ ਬਸ ਬਾਬਾ, ਖੜ ਜਾ, ਖੜ ਜਾ, ਖੜ ਜਾ, ਇੱਕ ਮਿੰਟ, ਮਿੰਟ, ਕਿੰਨਾ ਜ਼ੋਰ ਲੱਗਦਾ ਹੈ? ਹਜੇ ਨਹੀਂ ਲੱਗਿਆ? ਹੋਰ ਹੋਰ ਇੱਕ ਮਿੰਟ, ਇੱਕ ਮਿੰਟ ਖੜ ਜਾ। ਆ ਹੀ ਪਤੰਗ ਕਾਲੀ ਕੋਲ ਹੋ ਫਿਰਦੀ ਆਪਣੀ।
ਕੋਲ।
ਹਾਂਜੀ, ਕੇਰਾਂ ਤੜ ਗਈ ਤਾਰਾਂ 'ਚ, ਮਾਰੀ ਢਾਂਗੀ ਸਿੱਧੀ ਥੱਲੋਂ ਪਾਤੀ ਰੱਬ ਦੇ ਰਾਹ ਸਿੱਧੀ।
ਦੋਹਾ ਆ ਜਾਂਦੇ ਮੇਰੇ ਪਿੰਜ ਨੂੰ।
ਤੇ ਬਈ ਪਹਿਲਾਂ ਤੈਨੂੰ ਕਿਹਾ ਸੀ ਆਹ ਪਤੰਗ ਤੋਂ ਵੀ ਪੇਚਾ ਪਾਲਾ ਸਾਡੇ ਨਾਲ, ਠੀਕ ਆ ਜਵਾਕ ਨੂੰ। ਪਹਿਲਾਂ ਤਾਂ ਕਹਿੰਦਾ ਹੱਥ ਮਾਰਤਾ ਪੁੱਠਾ, ਕਹਿੰਦਾ ਪੇਚਾ ਨਹੀਂ ਪਾਉਣਾ। ਤੇ ਚਲੀ ਅਸੀਂ ਕਿ ਪੇਚਾਂ ਵਾਲਾ ਸਾਡਾ ਪਤੰਗ ਹੀ ਲਾ ਕੇ ਥੱਲੇ ਰੱਖਤਾ। ਅਸੀਂ ਕਿ ਚੱਲ ਆਪਾਂ ਦੂਜਾ ਕਾਲਾ ਚੜਾਉਣੇ ਤੇ ਰਾਤ ਨੂੰ ਬੰਨਾਂਗੇ ਤਾਂ ਨੂੰ ਇਹਨੂੰ, ਠੀਕ ਆ ਕਿ ਨਹੀਂ?
ਆਪਾਂ ਇਹਦੇ ਨਾਲ ਹੀ ਕੱਟ ਰਹੇ ਹਾਂ।
ਹੈ ਇਹਦੇ ਨਾਲ ਨਹੀਂ, ਇਹਦੇ ਨਾਲ ਕੱਟਣਾ ਔਖਾ ਹੈ, ਉਹਦੇ ਨਾਲ ਕੱਟਣਾ ਸੌਖਾ ਸੀ ਚੋਬਰਾ, ਹੋਰ ਕੋਈ ਗੱਲ ਨਹੀਂ। ਇਹਨੂੰ ਰਾਤ ਨੂੰ ਬੰਨਣ ਵਾਸਤੇ ਚੜਾਇਆ। ਆਉਂਦਾ ਓਏ?
ਹੋ ਜਾਂਦਾ ਸਾਲੇ ਨਾਲ
ਹਾਂ ਹਾਂ ਆ ਜਾ, ਆ ਜਾ, ਚੱਲ ਜਵਾਕ ਵੀ ਆਉਂਦਾ। ਹਾਂ ਆ ਜਾ, ਆ ਜਾ, ਕੋਈ ਨਾ। ਉਹ ਚੜ ਕੇ ਖੜਦਾ ਇੱਕ ਥਾਂ ਤੇ ਕਿ ਨਹੀਂ ਖੜਦਾ?
ਖੜਦਾ ਹੀ ਖੜਦਾ।
ਰਾਤ ਨੂੰ ਬੰਨ੍ਹਦੇ ਇਹਨੂੰ ਹੌਲੀ ਹੌਲੀ ਮੇਰੀ ਮਿੱਠੀ, ਹੌਲੀ ਹੌਲੀ। ਹੈਲੋ, ਹਾਂ ਕੀ ਲਈ ਫਿਰਦਾ ਓਏ? ਠੀਕ ਹੈ, ਚੱਕ ਲਾ, ਡਿੱਗ ਪਿਆ। ਆ ਇੱਧਰ ਆ ਜਾ।
ਵੇਖੀ ਜਿਹਦਾ ਆਪਾਂ ਲਾ ਲਿਆ ਇੱਕ ਉਹ ਚੜ ਗਿਆ ਡੱਬਾ,
ਇੱਕ ਹੋਰ ਚੜ ਗਿਆ। ਓਹੋ ਚੱਲ ਕੋਈ ਨੀ, ਡੱਬਾ ਠੀਕ ਹੈ।
ਜਿਹੜਾ ਆਪਾਂ ਲਾਇਆ ਉਹ ਜਿਹਾ।
ਹੁਣ ਬੱਚੇ ਨੂੰ ਫੜਾਤਾ ਜੀ ਸਾਡੇ ਨੂੰ। ਹਾਂ ਮਿੱਠੀ, ਇੱਧਰ ਹੈਲੋ ਕਰ ਦੇ, ਇੱਧਰ ਕਹਿ ਦੇ ਹੈਲੋ।
ਆਉਣੋਂ ਹਟ ਗਈ, ਕੀ ਗੱਲ ਹੋ ਗਈ ਹੈ ਓਏ? ਆਉਣੋਂ ਹਟ ਗਈ, ਘੱਟ ਆਉਣ ਲੱਗ ਗਈ।
ਤੋਤੇ ਵੱਡੇ ਤੋਤੇ ਵੱਡੇ
ਤੋਤੇ ਵੜਤੇ ਸੀਗੇ, ਕਿੰਨੀ ਕੁ ਚੀਜ਼ ਆਵੜਿਆ ਓਏ? ਇਹ ਰੁਚੀ ਦਾ ਵਾਵਾ ਜਾਵੜਿਆ ਬਾਬੇ। ਪਤੰਗ ਇੱਕ ਹੋਰ ਚੜ ਗਿਆ, ਪਰ ਬਾਬੇ ਉਹਦੇ ਨਾਲ ਪੇਚਾ ਨਹੀਂ ਪਾਉਂਦੇ ਆਪਾਂ ਯਾਰ, ਮੁੱਕਦੀ ਗੱਲ। ਇਹਨੂੰ ਬਸ ਚੜਾ ਕੇ ਬੰਨਾਂਗੇ ਇੱਕ ਥਾਂ ਤੇ, ਪੇਚਾ ਪੂਚਾ ਨਹੀਂ ਪਾਉਣਾ ਆਪਾਂ, ਠੀਕ ਹੈ? ਤੇ ਜੇ ਕੋਈ ਪਾਉਣ ਲਗਾ, ਇੱਕ ਮਿੰਟ ਖੜਿਆ, ਡੋਰ ਫੜੀ। ਸਹੀ ਹੈ, ਸਹੀ ਹੈ, ਮੈਂ ਕਿਤੇ ਦੂਜੀ ਆ ਗਈ। ਚੱਲ ਚੱਲ, ਜਾਣ ਦੇ, ਜਾਣ ਦੇ ਸ਼ੇਰਾ, ਖਵਾ ਦੇ ਗੇੜਾ। ਹਾਂਜੀ ਮੇਰੇ ਵੀਰੋ, ਤੇ ਹੁਣ ਚੱਲੇ ਆ ਜੀ ਬਾਦਲ ਉਧਰ ਦਮਣੀ ਦਾ ਡਿਸਟਰੋਇਰ, ਕਾਲੀ ਕੋਲ, ਕਾਲੀ ਬੋਤਲ ਤੇ ਕਾਲਾ ਘੰਡ ਤੇ ਕਾਲਾ ਪੇਟਾ ਤੇ ਕਾਲੀ ਬਿੱਠ, ਸਾਰਾ ਕੁਝ ਆ ਚੁੱਕਿਆ ਹੈ, ਠੀਕ ਹੈ ਕਿ ਨਹੀਂ? ਮੈਂ ਤੇ chobber ਜਾ ਕੇ ਆਉਣਾ। ਬਾਦਲ ਆਪਣਾ ਪਤੰਗ ਆਪਾਂ ਫੁੱਲ ਉੱਚੀ ਕਰਕੇ ਦਿੱਤਾ ਬੰਨ। ਉਹ ਦੇਖੋ ਕੱਲਾ ਹੀ ਖੜਾ ਨਾ, ਵੇਖੋ ਬੰਦ। ਅੱਜ ਨਹੀਂ ਕਿਸੇ ਨਾਲ ਸਾਂਝੀ ਕਰਦੇ, ਐਂ ਉੱਡ ਰਹੇ ਨੇ। ਤੇ ਜੇ ਲੋੜ ਪਈ ਤਾਂ ਹੋਰ ਵੀ। ਹੋਰ ਮੀਤੇ ਓਕੇ ਐ? ਹਾਂਜੀ, ਪਹੁੰਚ ਗਏ ਜੀ ਬਾਦਲ ਜੀ, ਮੋਮੋਜ਼ ਐਂਡ ਬਰਗਰਸ। ਆ ਬੇਟਾ ਉਰੇ ਆ, ਇਧਰ ਆ, ਹੈਲੋ ਕਰ ਜੀ, ਇਧਰ ਕਰੀ ਓਏ, ਹੈਲੋ ਕਰੀ ਕਰ ਦੇ। ਹੁਣ ਆਪਾਂ ਐਵੇਂ ਤੇ ਚੱਕ ਲੈ ਗਏ ਪਰਾਂ ਦੀ ਪਰਾਂ ਹੀ ਲੈ ਕੇ ਗਲੀ ਵੇਚ ਦੀ। ਤੇ ਚੱਲੇ ਆ ਜੀ, ਕਰਾ ਲਿਆ ਸਮਾਨ ਪੈਕ ਤੇ chobber ਨੂੰ ਖਵਾਤਾ ਬਰਗਰ ਇੱਥੇ ਹੀ, ਬਾਕੀ ਘਰੇ ਲੈ ਕੇ ਆਣਾ। ਆ ਪੁੱਤ ਤੇਰੇ ਵਾ ਆਹੀ ਖਾਣਾ ਹੁੰਦਾ? ਕਿੰਨੇ ਇੱਕ ਖਾਵੇਂਗਾ?
ਮੈਂ ਗੰਦ ਪੂਸ ਨਹੀਂ ਮਾਰਨਾ।
ਹੈਂ,
ਕੱਲੇ ਮੈਨੂੰ ਗੰਦ ਪੂਸ ਨਹੀਂ, ਕੱਲੇ ਚਾਕਲੇਟ ਹੀ ਮਾਰਨਾ।
ਕੱਲੇ ਚਾਕਲੇਟ ਹੀ ਖਾਣੇ ਆ?
ਆ ਮੰਮਾ ਨੇ ਮੇਰਾ ਪਿਆ।
ਗੰਦ ਗੂਸ ਨਹੀਂ ਖਾਣਾ?
ਹਾਂ, ਕੱਲੇ ਚਾਕਲੇਟ ਹੀ ਦੋ।
ਆਏ ਇੱਕ ਖਾਵੇਂਗਾ ਕਿ ਦੋ ਖਾਵੇਂਗਾ? ਇੱਕ ਮੈਨੂੰ ਦੇ ਦੇ ਫਿਰ, ਕਿ ਨਹੀਂ? ਮੂੰਹ ਹੀ ਪਾਸੇ ਕਰਕੇ ਪਤੰਦਰ ਇੱਕ ਦਿਨ ਆਏ ਤਾਂ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਚੱਲ ਪੁੱਤ, ਛੇਤੀ ਛੇਤੀ ਚਾਕਲੇਟ ਲੈ ਕੇ ਘਰੇ ਚੱਲ ਆਪਣੇ। ਹਾਂਜੀ, ਪਹੁੰਚ ਗਏ ਜੀ ਇੱਧਰ, ਦਾਣਾ ਪਾਣੀ ਪਿਆ ਰੈਡੀ ਜੀ। ਪਹਿਲਾਂ ਕਰੋ ਲੈ ਕੇ ਤੱਤਾ ਪਾਣੀ। ਹਾਂ ਬਈ ਦਮਣੀ, ਦੱਸ ਕਿੰਨੇ ਪਤੰਗ ਵੜਤੇ ਆਪਾਂ? ਪਏ ਪਏ ਨੇ, ਪਏ ਪਏ ਨੇ।
ਇੱਕ ਵੱਢਿਆ ਗਈ।
ਇੱਕ ਵੜਤਾ, ਕੀ ਨਿਗਾਹ ਮਾਰੀ?
ਮੈਂ ਨਿਗਾਹ ਮਾਰੀ ਐ ਤੇ ਬਸ ਟੁੱਟ ਗਿਆ।
ਤਿਰਛੀ ਨਿਗਾਹ, ਟੁੱਟ ਗਿਆ। ਇੰਨੇ ਹੀ ਕੰਮ ਪਏ ਪਏ ਨੇ। ਆਪਣਾ ਪਤੰਗ ਪਿਆ ਬੰਨਿਆ ਬਈ, ਤੇ ਕੋਈ ਪੇਚਾ ਪਾਉਣ ਲੱਗਿਆ ਤੇ ਉਹਦਾ ਆਪਦਾ ਹੀ ਟੁੱਟ ਗਿਆ ਹੈ। ਇਹ ਆਈ ਮੈਂ ਇੱਥੋਂ ਨਾ ਮੰਤਰ ਮਾਰ ਕੇ ਛੱਡ ਗਿਆ ਸੀ ਤੇ ਦੂਜਾ ਜੱਜ ਬਾਬੇ ਵਾਲਾ ਮੰਤਰ ਛੰਡਿਆ ਸੀ ਤੇ ਮੈਂ ਇੱਕ ਬਾਹਰੋਂ ਇੱਕ ਕਾਲਾ ਜਾਦੂ ਸੀ, ਬੰਗਾਲ ਦਾ ਜਾਦੂ ਸੀਗਾ ਉਹ, ਨਾਂ ਭੁੱਲ ਗਿਆ ਮੰਤਰ ਦਾ ਮੈਂ।
ਢਾਂਗੀ ਤਾਂ ਬੰਗਾ ਮੈਂ।
ਹਾਂ ਨਹੀਂ ਨਹੀਂ, ਉਹ ਆਏ ਨਹੀਂ, ਢਾਂਗੀ ਮੂਹਰੇ ਨਹੀਂ ਖੜਦਾ ਮੰਤਰ, ਉਹ ਕੱਲਾ ਡੋਰ ਤੇ ਕੰਮ ਕਰਦਾ ਉਹ। ਤੇ ਵਾਟਰ ਕਰਤਾ ਜੀ ਤਿਆਰ ਸਾਰੇ ਕਬੂਤਰਾਂ ਦਾ, ਠੀਕ ਹੈ ਕਿ ਨਹੀਂ?
ਦਮਣੀ ਸਿਰਾ ਯਾਰ।
ਇਹ ਤਾਂ ਮੈਂ ਚੋਬਰਾ ਰੱਖ ਦੇਣਾ, ਦੂਜਾ ਦੋ ਪੀਪੀਆਂ ਇੱਥੇ ਦੂਜੇ ਖੁੱਡਿਆਂ ਮੇ ਲੈ ਕੇ ਰੱਖ ਹੈ। ਹਾਂ ਕੀ ਹੋ ਗਿਆ ਦਮਣੀ? ਪਾਣੀ ਬਈ ਧੋ ਕੇ ਜਮਾਂ ਨਵਾਂ, ਬ੍ਰਾਂਡ ਨਿਊ, ਚੰਗੀ ਤਰ੍ਹਾਂ ਭਾਂਡੇ ਧੋ ਕੇ ਨਿੱਘਾ ਪਾਣੀ ਆਪਣਾ ਰੈਡੀ ਹੈ। ਤੇ ਲਓ ਜੀ, ਇੱਕ ਖੁੱਡੇ 'ਚ ਰੱਖਤਾ ਆਪਾਂ, ਠੀਕ ਹੈ ਕਿ ਆ ਗਏ ਜੀ ਦੂਜੇ ਖੁੱਡੇ ਵਾਲੀ ਸਾਈਡ, ਠੀਕ ਹੈ ਕਿ ਨਹੀਂ? ਤੇ ਚੋਬਰਾ ਬਾ ਤੂੰ ਫੋਨ ਫੜ ਲਈ। ਬਿੱਠਾਂ ਸਭ ਨੂੰ ਕੈਸੀਆਂ ਚਾਹੀਦੀਆਂ? ਬਿੱਠੀਆਂ ਐਸੀਆਂ ਚਾਹੀਦੀਆਂ।
ਐਸਾ ਜੀ
ਹਾਂਜੀ, ਐਸੀਆਂ ਜਮਾਂ ਐਸੀਆਂ ਐਸੀਆਂ, ਠੀਕ ਹੈ ਕਿ ਨਹੀਂ? ਲਓ ਜੀ, ਤੇ ਦੂਜੇ ਖੁੱਡੇ 'ਚ ਵੀ, ਤੇ ਇੱਧਰ ਆ ਗਏ ਭਾਈ ਤੀਜੇ ਖੁੱਡੇ 'ਚ ਆਪਾਂ ਬੱਚਿਆਂ ਵਾਲੇ ਪਾਸੇ, ਠੀਕ ਹੈ ਕਿ ਨਹੀਂ?
ਆ ਗਏ।
ਤੂੰ ਆ ਫੋਨ ਫੜ ਹੀ ਲੈ ਮੁੰਡਾ ਇੱਧਰ ਆ ਕੇ, ਜਦੋਂ ਮੈਂ ਕਿਹਾ ਉਦੋਂ ਪੌਜ਼ ਕਰਦਾ ਕਰੀ ਕਿਹੜਾ ਲੱਗੀ ਜਾਂਦਾ ਆ ਕਰਨਾ ਸਿਰ ਤੇ ਛਾਪ ਆਈ।
ਲਿਆਓ ਜੀ ਲਿਆਓ।
ਉੱਠ, ਕਿਹੜਾ
ਉੱਠ ਉੱਠ, ਉਹ ਵੇਖ ਕੀ ਫੋਨ ਭੰਨਤਾ ਸੀ ਕੱਚ ਮਾਰ ਕੇ।
ਕੋਈ ਬਸ ਓਕੇ, ਰੋਕ ਦੇ ਰੋਕ। ਤੇ ਇਧਰ ਆ ਗਈ ਚੌਥੇ ਖੁੱਡੇ 'ਚ, ਤੇ ਇਹਨਾਂ ਨੂੰ ਵੀ ਰੱਖ ਦਈਏ ਤੇ ਉੱਥੇ ਹੋ ਗਈ ਰਿਪੋਰਟ, ਠੀਕ ਹੈ ਕਿ ਨਹੀਂ?
ਹਾਂਜੀ
ਆ ਬੱਚਾ ਇਹ ਦਮਣੀ ਤੋਂ ਦੋ, ਤੇ ਇਹ ਪਤਾ ਨਹੀਂ ਤੁਹਾਨੂੰ ਦਿਖਾ ਦੇ ਕਿ ਨਹੀਂ ਦਿਖਾਏ ਪਤਾ ਨਹੀਂ।
ਦਿਖਾਏ ਜਾਣੇ ਭਰਾਵਾ।
ਦਮਣੀ ਨੇ ਤਾਂ ਦਿਖਾ ਦੇ, ਮੈਂ ਪਤਾ ਨਹੀਂ ਦਿਖਾਇਆ ਕਿ ਨਹੀਂ ਵੀਡੀਓ 'ਚ।
ਹਾਂਜੀ ਤੂੰ ਆਪਾਂ ਫੇਰ ਵਿਖਾ ਦਿੰਨੇ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੱਲ ਨੂੰ ਦਿਖਾਵਾਂਗੇ ਹੁਣ। ਇਹ ਇਹਦੇ ਪਾਣੀ ਕਦੀ ਕਰ ਮਾੜਾ ਜਿਹਾ ਕਿਤੇ ਕਿਤੇ ਉਹਦੇ ਲਈ ਕਰੇ, ਤੇਰਾਂ ਇੰਚੀ ਵਾਲੀ ਕਰੇ।
ਠੀਕ ਆ। ਤੇਰਾਂ ਇੰਚੀ ਵਾਲੀ।
ਆਇਓ।
ਰੱਖਦੇ ਹੀ ਦਾਣੇ ਇਧਰ ਵੀ।
ਕੰਪਲੀਟ ਹੈ ਜੀ।
ਹਾਂਜੀ।
ਆਇਓ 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 ਪੁੱਤ।
ਦਾਣੇ।
ਓਕੇ ਰਿਪੋਰਟ ਹੋ ਗਈ ਜੀ। ਹਾਂਜੀ।
ਉਹ ਬੱਚਿਆਂ ਨੂੰ ਵੀ ਦਾਣੇ, ਵਾਹਿਗੁਰੂ ਵਾਦਾ ਕਰੀ।
ਜੀ ਦਾਣੇ ਟਰੇ ਪਹਿਲਾਂ। ਖਾ ਕੇ ਛੋਲਿਆਂ ਦਾ ਦਾਣਾ।
ਆ ਲਈ ਫੜੋ ਜੀ, ਸੰਭਾਲ ਲਈ ਆਪਦੀ ਡਿਊਟੀ।
ਆਇਓ ਆਇਓ ਆਇਓ।
ਦੌਣੀ ਮੂੰਹ ਮੋੜ ਗਿਆ।
ਮੈਂ ਨਹੀਂ ਰੱਖਿਆ। ਓਕੇ ਹੋ ਗਈ।
ਹਾਂਜੀ। ਗਏ।
ਆਇਓ ਆਇਓ ਆਇਓ।
ਪਿੰਜਰਾਂ ਨੂੰ ਦਾਣੇ।
ਆਇਓ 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 ਆਇਓ।
ਵੇਖੋ ਵੇਖੋ ਵੇਖੋ।
ਆਇਓ ਆਇਓ, ਆਉਂਦੀ ਸੀ ਕਿ ਨਹੀਂ ਆਈ ਬਾਈ? ਆਇਓ ਆਇਓ, ਓਕੇ ਰਿਪੋਰਟ ਬਤਾ ਮਗਰੋਂ।
ਰੱਖ ਦਈਏ।
ਲਾਸਟ ਆਪਣੀ ਬੈਠ।
ਹਾਂਜੀ।
ਆਇਓ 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 ਪੁੱਤ। ਲਓ ਜੀ, ਓਕੇ ਹੋ ਗਈ ਰਿਪੋਰਟ। ਸਾਰੇ ਕਬੂਤਰਾਂ ਦਾਣਾ ਪਾਣੀ ਕਲੀਅਰ ਆ ਬਾਬੇ, ਸੈੱਟ ਆ ਬਾਬੇ। ਹਾਂਜੀ ਮੇਰੇ ਵੀਰੋ, ਤੇ chobber ਨੂੰ ਦਿੰਨੇ ਆ ਜੀ ਜੋੜੀ। ਆਇਆ ਵੀ ਨਾਲ ਲੈ ਕੇ ਫੜ ਕੇ ਆਪਾਂ ਬੈਠ ਕੇ ਚੋ, ਠੀਕ ਆ ਕਿ ਨਹੀਂ? ਨਾਲ ਤਾਂ ਤੁਹਾਨੂੰ ਦੱਸਾਂਗੇ ਕਿਹੜੇ ਬੱਚੇ ਆ, ਕਿਹੜੇ ਵੇਲਿਆਂ ਦੇ ਆ, ਕਿਹੜੇ ਕਬੂਤਰਾਂ ਦਾ ਕੀ ਹਿਸਾਬ ਕਿਤਾਬ ਆ। ਪਹਿਲਾਂ ਬੱਲੇ ਆਪਾਂ ਫੜ ਲੈ, ਕੋਈ ਨਾ, ਬਸ ਉਹਦੇ ਕੋਲ ਹੀ ਲੈ ਕੇ ਚੱਲਣਾ ਆਪਾਂ ਉੱਥੇ ਹੀ, ਉੱਥੇ ਹੀ ਆਪਾਂ ਵਿਖਾਉਣਾ, ਸ਼ੌਂਕ ਵੀ ਉੱਥੇ ਹੀ ਕਰਾਉਣਾ। ਚੱਕ ਕੇ ਨੂੰ ਸਾਲ ਹਾਈਡਰਾ ਫੋਨ ਕੀਤਾ, ਹਾਈਡਰਾ ਆਉਂਦਾ ਹੈ। ਹਾਂਜੀ ਮੇਰੇ ਵੀਰੋ, ਚੱਕ ਲਈ ਦੋਵੇਂ ਕਬੂਤਰ। ਤੇ ਇੱਕ ਮਿੰਟ ਮੈਂ ਭੇੜਦਾ ਚੋਬਰਾ, ਠੀਕ ਆ? ਉੱਥੇ ਲਾਈਟ ਦੇ ਉਹਦੇ ਅੱਖ ਨੂੰ ਚਾਨਣ ਚ ਆ ਕੇ ਸੁਣੋ। ਆਹ ਕਿਹੜੇ ਮੂੰਹ- ਉਹ ਭੈਣ ਮਾਨ ਆ ਕਿਹੜੇ ਹਿੱਟੀ ਜਾਂਦੇ ਆ। ਆਹ ਤਾਂ ਸਵੇਰ ਦਾ ਨਾ ਖੜਕੇ ਹੀ ਵਾਲਾ ਕਰਦਾ, ਐ ਲੱਗਦਾ ਭੈਣ ਤਾਂ ਉਹਦੇ ਡਲਾ ਛੱਡਦਾ ਹੁੰਦਾ ਨਾ ਉੱਤੋਂ ਖੜ ਕੇ। ਇੱਕ ਕਬੂਤਰ ਆ ਬਈ, ਇੱਕ ਕਬੂਤਰੀ ਆ, ਦੋਵੇਂ ਵੱਡੇ ਕਬੂਤਰਾਂ ਦੇ ਆ। ਇੱਕ ਵੱਡੇ ਟੂਸਿਆਂ ਵਾਲੇ ਦਾ ਤੇ ਇੱਕ ਵੱਡੇ ਫੂੰਜੇ ਵਾਲੇ ਦਾ, ਠੀਕ ਹੈ ਕਿ ਨਹੀਂ? ਤੇ ਪਹਿਲਾਂ ਤੁਹਾਨੂੰ ਮੈਂ ਕਬੂਤਰ ਵਿਖਾਵਾਂ ਹਨਾ, ਤੇ ਇਹਦੀ ਹਿਸਟਰੀ ਦੱਸਾਂ ਕੀ ਹਿਸਾਬ ਕਿਤਾਬ ਹੈ ਕਬੂਤਰ ਦੀ, ਠੀਕ ਹੈ ਕਿ ਨਹੀਂ? ਇਹ ਕਬੂਤਰ ਉੱਡਦਾ ਰਿਹਾ, ਕਬੂਤਰੀ ਵਿਖਾਈ ਮੈਨੂੰ ਘੱਟ ਵਿਖਾਈ, ਮੈਨੂੰ ਕਿਸੇ ਨੇ ਨਹੀਂ ਵੇਖਣਾ, ਠੀਕ ਹੈ ਕਿ ਨਹੀਂ? ਨਾ ਕਬੂਤਰ ਹੈ ਦੀਦਾ ਬਈ ਪੂਰਾ ਵਧਗਾ।
ਖੜ ਜਾ, ਮੈਂ ਅੱਖ ਤਾਂ ਬਾਹਲੀ ਵਧਗਾਉਣਾ ਹੋਣਾ ਮੈਂ।
ਬਸ ਠੀਕ ਹੈ। ਖੱਟੀਆਂ ਅੱਖਾਂ, ਚਿੱਟੀ ਨੋਕ, ਬਾਲਾ ਬਾਲਾ ਮੱਠਾ। ਇੱਕ ਮਿੰਟ, ਜ਼ੀਰੋ ਪੁਆਇੰਟ ਪੰਜ ਤੇ ਕਰਕੇ ਨੇੜੇ ਕਰ ਲਾ। ਬਾਲਾ ਠੰਡਾ, ਜਿੰਨਾ ਅੱਖ ਉਨਾ ਹੀ ਠੰਡਾ ਤੇ ਉਨਾ ਹੀ ਮੱਠਾ ਕਬੂਤਰ ਹੈ, ਠੀਕ ਹੈ ਕਿ ਨਹੀਂ? ਉੱਤੋਂ ਖਾ, ਕੋਈ ਨਾ ਕੋਈ ਨਾ, ਉੱਤੋਂ ਖਾ। ਹੱਥ ਜਿਹਦੀ ਵੀ ਕੰਬੀ ਜਾਂਦੇ ਲਾਲਾ ਸਾਹਿਬ ਮੈਂ ਆ ਲੈ ਤੇ ਕੋਈ ਨਾ ਕੋਈ ਨਾ, ਇੱਥੋਂ ਸਹੀ ਸੀ ਵਿਖਾ ਉੱਤੋਂ ਜਾਵਾਂ। ਦੇਖ ਗਿਆ?
ਹਾਂਜੀ।
ਠੀਕ ਆ।
ਹਾਂਜੀ।
ਲੈ।
ਹਾਂ।
ਇਧਰੋਂ ਦੇਖ, ਦੇਖ ਗਿਆ?
ਦਿਸ ਗਈ।
ਓਕੇ ਰਿਪੋਰਟ। ਇਹ ਉੱਡਦਾ ਰਿਹਾ ਬਈ ਆਪਣੇ ਕੋਲੇ ਦੋ ਹਜ਼ਾਰ ਬਾਈ ਚ ਤੇ ਦੋ ਹਜ਼ਾਰ ਇੱਕੀ ਦਾ ਬੌਰਨ ਹੈ ਇਹ। ਦੋ ਹਜ਼ਾਰ ਇੱਕੀ ਸਨ ਦਾ ਪੱਠਾ ਹੈ, ਠੀਕ ਹੈ। ਲੈ ਪੱਲਾ ਵਿਖਾ ਚੰਗੀ ਤਰ੍ਹਾਂ। ਦੋ ਹਜ਼ਾਰ ਇੱਕੀ ਦਾ, ਦੋ ਹਜ਼ਾਰ ਇੱਕੀ ਚ ਨਿਕਲਿਆ ਸੀਗਾ ਇਹ, ਤੇ ਆ ਵੀ ਦੋ ਹਜ਼ਾਰ ਇੱਕੀ ਚ ਨਿਕਲੀ ਸੀਗੀ।
ਠੀਕ ਹੈ।
ਆ ਤਾਂ ਰੋਕ ਲਈ ਸੀਗੀ, ਮਤਲਬ ਡਾਈ ਨਹੀਂ ਗਈ। ਆ ਦੋ ਹਜ਼ਾਰ ਬਾਈ ਚ ਡਾਇਆ ਸੀਗਾ। ਇਹ ਸੁੱਕਾ ਉੱਡਦਾ ਰਿਹਾ ਘਰੇ, ਗਿਆਰਾਂ ਗੁਰਾਂ ਸਾਢੇ ਗਿਆਰਾਂ ਵਜੇ ਤੱਕ ਵਧੀਆ ਉੱਡਿਆ। ਉੱਡਦਾ ਸੀ ਬਾਹਲਾ ਨੀਵਾਂ, ਬਾਹਲਾ ਮੱਠਾ, ਜ਼ੋਰ ਜ਼ਾਰ ਨਹੀਂ ਲਾਉਂਦਾ ਸੀਗਾ। ਤੇ ਜਿੱਦਣ ਜ਼ੋਰ ਲਾਇਆ ਸੀ ਉਦੋਂ ਟਾਈਮ ਵਾਲੀ ਕਮਲਾ ਹੋ ਜਾਂਦਾ ਸੀ। ਕੁੱਲ ਕੁੱਲ ਮਿਲਾ ਕੇ ਮੱਠਾ ਕਬੂਤਰਾ, ਬਾਹਲਾ ਠੰਡਾ ਕਬੂਤਰਾ ਯਾਰ। ਇਹ ਬਾਹਰ ਬੂਰ ਜਾ ਕੇ ਉੱਡ ਜਾਂਦਾ ਤੇ ਊਂ ਮੰਨ ਕੇ ਚੱਲ ਜ਼ੋਰ ਜ਼ਾਰ ਘੱਟ ਹੀ ਲਾਇਆ ਕਰੇ ਇਹਨੇ। ਉੱਡਿਆ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਉੱਡਿਆ। ਇਹਦੀ ਹੁੰਦੀ ਸੀ ਹਰੀ ਗੁਲਾਬੀ ਕਾਂਤ, ਹਰੀ ਕਾਂਤ ਇੱਕ ਗੁਲਾਬੀ ਕਾਂਤ, ਠੀਕ ਹੈ ਕਿ ਨਹੀਂ? ਇਹ ਆ ਵੱਡੇ ਫੂੰਜੇ ਵਾਲੇ ਦਾ ਪੱਠਾ ਤੇ ਇੱਕ ਕਬੂਤਰੀ ਸਾਡੇ ਕੋਲ ਰੱਤੀ ਜੀ ਯਾਰ, ਉਹ ਮੈਨੂੰ ਲੱਗਦਾ ਦਲਜੀਤ ਤੋਂ ਲਿਆਂਦੀ ਸੀ ਰਾਇਕਿਆਂ ਵਾਲੇ ਤੋਂ, ਤੇ ਉਹਦਾ ਬੱਚਾ ਸੀਗਾ, ਠੀਕ ਹੈ ਕਿ ਨਹੀਂ? ਜ਼ਿਆਦਾ ਹੀ ਮੱਠਾ ਹੈ, ਆਪਣੇ ਪਸੰਦ ਨਹੀਂ ਹਨਾ, ਤਾਂ ਕਰਕੇ ਆਪਾਂ ਇਹਦੇ ਬੱਚੇ ਬੁੱਚੇ ਕਢਾਏ ਨਹੀਂ ਗੇ। ਇਹ ਇਹ ਕਬੂਤਰੀ ਹੈ ਜੀ, ਠੀਕ ਹੈ। ਇਹ ਹੈਗੀ ਵੱਡੇ ਟੂਸਿਆਂ ਵਾਲੇ ਦੀ, ਉਹਦੀ ਨਿਸ਼ਾਨੀ ਦੀ ਅੱਖ 'ਚ, ਜੇ ਤੂੰ ਆਪ ਵੇਖੇਂਗਾ ਤਾਂ।
ਠੀਕ ਹੈ, ਹਾਂ, ਇਹ ਹੈਗੀ ਵੱਡੇ ਟੂਸਿਆਂ ਵਾਲੇ ਦੀ, ਤੇ ਇਹਦੇ ਨਾਲ ਕਬੂਤਰੀ ਲੱਗੀ ਸੀਗੀ ਬਾਈ ਗੋਰੇ ਤੋਂ ਲਿਆਂਦੀ ਸੀਗੀ, ਟੇਢੀ ਚੁੰਝ ਵਾਲੀ, ਠੀਕ ਹੈ, ਜਿਹੜੀ ਖੁੱਡੇ 'ਚ ਮਰੀ ਸੀ ਬਾਈ ਗੋਰੇ ਵਾਲੀ ਕਬੂਤਰੀ ਦੀ ਤੇ ਵੱਡੇ ਟੂਸਿਆਂ ਵਾਲੇ ਕਬੂਤਰ ਦੀ।
ਵਿਖਾਈ ਸੀ ਤੂੰ ਮੈਨੂੰ। ਜਿਹੜੀ ਖੁੱਡੇ 'ਚ ਮਰੀ ਸੀ,
ਇਹਦੀ ਮਾਂ ਤਾਂ ਮਰ ਗਈ ਆਪਣੇ ਕੋਲੇ ਤੇ ਇਹਦਾ ਪਿਓ ਬੈਠਾ, ਸਭ ਤੋਂ ਪੁਰਾਣਾ ਕਬੂਤਰ ਖੁੱਡੇ ਦਾ, ਲਗਭਗ ਗਿਆਰਾਂ ਬਾਰਾਂ ਸਾਲ, ਦਸ ਤੋਂ ਲੈ ਕੇ ਬਾਰਾਂ ਸਾਲ ਉਮਰ ਹੋ ਗਈ ਉਹ ਕਬੂਤਰ ਦੀ ਆਪਣੇ ਕੋਲੇ। ਤੇ ਇਹ ਵੀ ਠੰਡੀ ਹੈ ਕਿਉਂਕਿ ਇਹਦੇ ਨਾਲ ਗੋਰੇ ਵਾਲੀ ਕਬੂਤਰੀ ਬਾਹਲੀ ਠੰਡੀ ਲੱਗੀ ਸੀ ਬਾਈ ਵਾਲੀ ਕਬੂਤਰ, ਹਾਂ ਬਾਹਲੀ ਮੱਠੀ ਕਬੂਤਰੀ ਲੱਗੀ ਸੀਗੀ।
ਮੱਠੀ ਕਬੂਤਰੀ ਲੱਗੀ ਸੀ।
ਇਹਦਾ ਭਰਾ ਵੀ ਘਰੇ ਉਡਾਏ ਹੋਏ ਸੀ, ਪੰਜ ਭੈਣ ਭਰਾ ਕਢਾਏ ਸੀਗੇ। ਇੱਕ ਬੈਠਾ ਸੁਖਜਿੰਦਰ ਕੋਲੇ, ਇੱਕ ਸੁਖਜਿੰਦਰ ਕੋਲੇ ਬੈਠਾ, ਇੱਕ ਕਾਲ ਚਰਨ ਦੇ ਜਗਸੀਰ ਨੂੰ ਦਿੱਤਾ ਸੀਗਾ, ਦੋ, ਇੱਕ ਇਹ ਹੋ ਗਈ ਤਿੰਨ, ਇੱਕ ਘਰੋਂ ਗਵਾਚ ਗਈ ਸੀਗੀ, ਉੱਡ ਗਈ ਸੀ ਚਾਰ, ਇੱਕ ਘਰੋਂ ਪਹਿਲਾਂ ਭੱਜ ਗਿਆ ਸੀਗਾ ਪੰਜ, ਇੱਕ ਹੋਰ ਸੀ, ਛੇ ਸੀਗੇ ਇਹਨਾਂ ਨਾਲ ਦੇ। ਤੇ ਛੇਆਂ ਚੋਂ ਆਪਣੇ ਕੋਲੇ ਇੱਕ ਰਹਿ ਗਈ, ਇੱਕ ਸੁਖਜਿੰਦਰ ਕੋਲ ਰਹਿ ਗਿਆ, ਤੇ ਮੇ ਵੀ ਇੱਕ ਕਾਲ ਚਰਨ ਵਾਲੇ ਜਗਸੀਰ ਕੋਲੇ ਬੈਠਾ ਹੋਵੇ ਸ਼ਾਇਦ, ਹੋਰ ਮੇਰੇ ਯਾਦ ਨਹੀਂ ਯਾਰ ਇੰਨੇ, ਠੀਕ ਹੈ ਕਿ ਨਹੀਂ। ਤੇ ਇਹ ਕਬੂਤਰੀ ਉਹ ਸੀਗੀ। ਇਹਦਾ ਭਰਾ ਵਧੀਆ ਉੱਡਦਾ ਰਿਹਾ ਘਰੋਂ, ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਗਿਆ ਸੁੱਕਾ, ਗਿਆਰਾਂ ਵਜੇ ਤੱਕ ਉੱਡਿਆ। ਉਦੋਂ ਅਗਲੀ ਉਡਾਈ ਮੈਂ ਸੈੱਟ ਵੈਟ ਕਰਕੇ ਸਾਫ਼ ਕਰਕੇ ਛੱਡੇ। ਇਕੱਠੇ ਘਰੋਂ ਛੇ ਕਬੂਤਰ ਖਣੀ ਤਿੰਨ ਕਬੂਤਰ ਭੱਜ ਗਏ ਸੀ, ਵਿੱਚ ਹੀ ਇਹਦਾ ਭਰਾ ਵੀ ਸੀਗਾ।
ਭੱਜੇ ਸੀ, ਭੱਜੇ ਸੀ, ਭੱਜੇ ਸੀ, ਭੱਜੇ ਸੀ।
ਇਹਦੇ ਭਰਾ ਦਾ ਸੀ ਗੁਲਾਬੀ ਟੂਸਾ, ਦੋ ਹਜ਼ਾਰ ਬਾਈ ਚ ਉੱਡਦਾ ਰਿਹਾ, ਠੀਕ ਹੈ ਕਿ ਨਹੀਂ। ਇਹ ਵੀ ਕਬੂਤਰੀ ਵਧੀਆ, ਮੱਠੀ ਕਬੂਤਰੀ ਹੈ। ਉਹ ਤੋਂ ਹੀ ਭੱਜ ਭੁੱਜ ਗਿਆ ਯਾਰ ਉਦੋਂ ਥੋੜਾ ਜਿਹਾ ਕਬੂਤਰਾਂ ਨਾਰ ਨੂਲ ਜਾਂ ਕੋਈ ਹੋਰ ਗੱਲਬਾਤ ਬਣ ਗਈ ਆਊਟਰ ਊਟਰ ਕੇ, ਤੇ ਉਹ ਜਾਂਦੇ ਜੁੰਦੇ ਨਹੀਂ ਇਹ, ਠੀਕ ਹੈ ਕਿ ਨਹੀਂ। ਬਾਕੀ ਆਹ ਨਿਸ਼ਾਨੀ ਆ ਗਈ ਇਹਨਾਂ ਦੇ ਟੂਸਿਆਂ ਵਾਲੇ ਦੀ, ਆਹ ਚੀਜ਼ਾਂ ਹੋਣਗੀਆਂ ਇਹਨਾਂ 'ਚ ਸਾਰਿਆਂ 'ਚ, ਜਿਹੜੇ ਲਾਲਚੀ ਨਹੀਂ ਹੋਣਗੇ, ਇੱਥੇ ਖੰਭਾਂ 'ਚ ਹੀ ਹੋਣਗੇ ਇਹਨਾਂ ਦੇ ਮਾੜੀਆਂ ਮੋਟੀਆਂ ਜੀ ਹੋਊਗੀਆਂ ਤਾਂ ਖੰਭਾਂ 'ਚ ਲੌਂਸਾਂ ਹੋਣਗੀਆਂ ਇਹਨਾਂ ਦੇ, ਠੀਕ ਹੈ।
ਲੌਂਸਾਂ ਹੁੰਦੀਆਂ ਉਹਦੇ ਵਿਖਾਂਗਾ ਤੂੰ ਮੈਨੂੰ। ਖੜ ਹਾਂ
ਜਿਵੇਂ ਇੱਧਰ ਆ ਗਈਆਂ ਮੋਟੇ ਖੰਭਾਂ 'ਚ ਹੀ ਹੁੰਦੀਆਂ ਇਹਨਾਂ ਦੇ ਕਈ ਵਾਰੀ, ਚਲੋ ਕੋਈ ਗੱਲ ਨਹੀਂ। ਤੇ ਪੈਰ ਪੂਰ ਵਿਖਾ ਦੇ। ਬਾਕੀ ਇਹਦੇ ਪੈਰ ਬੜੇ ਯੂਨੀਕ ਹੈ ਆਹ ਕਬੂਤਰੀ ਦੇ ਸਾਰੇ ਕਬੂਤਰਾਂ ਨਾਲੋਂ। ਇੱਥੇ ਖੰਭ ਜਿੰਨੇ ਆ ਇਹਦੇ, ਇਹਨਾਂ ਦੇ ਨਾ, ਇਹਦੇ ਆ ਨਾ, ਉਹਨੇ ਕਿਸੇ ਦੇ ਨਹੀਂ ਆਹ ਚੀਜ਼ਾਂ, ਆ ਆ ਚੀਜ਼ਾਂ ਆ ਦੇ, ਆਹ ਚੀਜ਼ ਕਿਸੇ ਵੀ ਕਬੂਤਰ ਦੇ ਨਹੀਂ ਜਿਹੜੀਆਂ ਆਹ ਚੀਜ਼ਾਂ ਇਹਦੇ ਬੰਦੀਆਂ ਪੈਰਾਂ ਤੇ, ਠੀਕ ਹੈ।
ਹੂੰ ਹੈਗੇ ਹੈਗੇ ਹੈਗੇ, ਹਾਂਜੀ। ਦੱਸਿਆ ਤਾਂ ਹੈ ਤੂੰ ਉਹਦੇ ਮੈਨੂੰ।
ਇਹ ਕਬੂਤਰੀ ਹੋ ਗਈ ਵੱਡੇ ਟੂਸਿਆਂ ਦੀ। ਆਹ ਖੁੰਝਲ ਦਾ ਕਬੂਤਰ chobber ਨੂੰ ਦੇ ਦਾਂਗੇ, ਆਪੇ ਇਹਦੇ ਕੋਲੇ ਬੈਠੇ ਰਹਿਣਗੇ, ਠੀਕ ਹੈ ਕਿ ਨਹੀਂ। ਸਾਂਭ ਲੂਗਾ ਜਾ ਕੇ, ਜੇ ਲੋੜ ਪਈ ਆਪਾਂ ਨੂੰ ਬਰਫ਼ ਦੀ ਤਾਂ ਇਹਦੇ ਖੁੱਡੇ 'ਚੋਂ ਬਰਫ਼ ਚੱਕ ਲਿਆਂਗੇ ਆਪਾਂ, ਸਿੱਧਾ ਹਿਸਾਬ ਕਿਤਾਬ।
ਹਾਂਜੀ ਹਾਂ, ਬਰਫ਼ ਦੀਆਂ ਸਿੱਲੀਆਂ,
ਹਾਂ, ਇਹਦੇ ਕੋਲੇ ਬਰਫ਼ ਹੀ ਹੁੰਦੀ ਬਸ, ਦੋ ਚਾਰ ਬੱਚੇ ਹੀ ਗਰਮ ਗਏ ਇਹਦੇ ਕੋਲੇ ਇਕੱਲੇ, ਕਬੂਤਰ ਸਾਰੇ ਹੀ ਮੱਠੇ ਗਏ ਇਹਦੇ ਕੋਲੇ ਵੱਡੇ ਤਾਂ ਆਪਣੇ।
ਬਰਫ਼ ਦੇ ਡਾਉਂਗੇ।
ਓਕੇ ਜੀ, ਲਓ ਫੜੋ ਜੀ ਕੇਰਾਂ ਜੀ, ਫਿਰ ਮੈਂ ਫਿਰ ਫੜ ਲੂੰਗਾ। ਫੜੀ ਫੜ ਲਾ ਬਸ ਗੱਲ ਪਰ।
ਆ ਚੌੜਾ ਕਿਉਂ ਨਾ।
ਹਾਂਜੀ, ਰੋਕ ਦਈ ਜਾਣ ਦੇ ਕਰੇ ਜੈ ਜਵਾਨ ਜੈ ਕਿਸਾਨ। ਏਅਰਪੋਰਟ ਵਾਲੀ ਚੱਕ ਲਈ ਡੱਬੀ, ਲੈ ਲਗੇ ਖੇਸੀ। ਅੱਜ ਠੰਡ ਲੱਗ ਰਹੀ ਹੈ ਮੇਰੇ ਵੀਰੋ। ਤੇ ਬਈ ਆਪਣਾ ਪਤੰਗ ਸੱਚ ਆਪਾਂ ਚੜਾ ਕੇ ਦਿੱਤਾ ਸੀ ਬੰਨ, ਭੈਣ ਚੋ ਨੀਵੀਂ ਹੋ ਗਈ ਡੋਰ ਏ ਬਾਬੇ, ਪਤੰਗ ਥੱਲੇ ਆਉਣ ਲੱਗ ਗਿਆ, ਮੈਨੂੰ ਲੱਗਦਾ ਹਵਾ ਟੇਕੀ ਡੋਰ ਹੋ ਜਾਂਦੀ। ਤੁਹਾਨੂੰ ਤਾਂ ਜਾ ਕੇ ਬਾਅਦ ਚ ਵਿਖਾਊਂਗਾ ਜੇ ਰਾਤ ਨੂੰ ਉੱਡਦਾ ਰਿਹਾ ਤਾਂ, ਠੀਕ ਹੈ ਕਿ ਨਹੀਂ। ਤੇ ਬਾਕੀ ਦਾਣਾ ਪਾਣੀ ਜੇ ਉਹ ਸਭ ਕੁਝ ਓਕੇ ਰਿਪੋਰਟਾਂ। ਘਰੇ ਜਾਈਏ, ਮੂੰਹ ਹੱਥ ਧੋਈਏ, ਰੋਟੀ ਰਾਟੀ ਖਾਈਏ, ਕੱਲ ਦੀ ਖਾਧੀ ਹੈਗੀ ਉਧਰ ਰਿਸ਼ਤੇਦਾਰੀ 'ਚ ਆ ਕੇ, ਉਦੋਂ ਬਾਅਦ ਰੋਟੀ ਨਹੀਂ। ਹਾਂਜੀ ਮੇਰੇ ਵੀਰੋ, ਆ ਗਏ ਸੀ ਜੀ ਇੱਧਰਲੇ ਘਰੇ, ਤੇ ਮੈਂ ਕਿਹਾ ਵਲੌਗ ਦੀ ਐਂਡਿੰਗ ਦੀ ਕਰ, ਤੇ ਉਦੋਂ ਪਹਿਲਾਂ ਤੁਹਾਨੂੰ ਆਪਣਾ ਪਤੰਗ ਦਿਖਾਇਆ ਮੈਂ ਤਾਂ ਜਾ ਕੇ ਵੀ ਕੀ ਬਣਦਾ। ਮੇਰੇ ਹਿਸਾਬ ਨਾਲ ਤਾਂ ਨਹੀਂ ਬਈ ਇਹਨੇ ਸੁਬਾਹ ਤੱਕ ਸਰਵਾਈਵ ਕਰਨਾ, ਬਾਕੀ ਚਲੋ ਫਿਰ ਵੀ ਦੇਖ ਲੈਨੇ ਇੱਕ ਵਾਰੀ, ਖੜ ਜਾਓ। ਉੱਤੇ ਤਾਂ ਆ ਹੀ ਗਏ ਹੁਣ ਆਪਾਂ ਹਨਾ। ਲਓ ਜੀ, ਇੱਥੇ ਪਿਆ ਬੰਨਿਆ ਇਹ। ਤਰੇਲ ਨੂੰ ਤਾਂ ਬਹੁਤ ਪਈ ਜਾਂਦੀ ਆ, ਦੇਖੋ ਹਨਾ। ਤੇ ਪਹਿਲਾਂ ਫੋਨ ਹੋ ਗਿਆ ਸੀ ਆਪਣਾ ਫੋਨ ਕਿਨੇ ਵੀਡੀਓ ਬੰਦ ਹੋ ਗਈ ਸੀ ਸਪੇਸ ਭਰੀ ਹੋਣ ਕਰਕੇ। ਆ ਡੋਰ ਜਾਂਦੀ ਆ ਆਪਣੀ, ਠੀਕ ਆ ਬਾਬਿਓ। ਖਿੱਚ ਵਾਵਾ ਪਹਿਲਾਂ ਜਿੰਨੀ ਪੂਰੀ ਹੈ ਖਿੱਚ ਤਾਂ ਵਾਵਾ ਪਤੰਗ 'ਚ, ਇਹੋ ਜੀ ਕੋਈ ਗੱਲ ਨਹੀਂ, ਪਰ ਸਮਝੋ ਬਾਹਰ ਹੈ ਵੀ ਹਨਾ ਵੀ ਚੜੂਗਾ ਕਿ ਰਾਤ ਨੂੰ ਡਿੱਗੂਗਾ ਯਾਰ, ਦਿਖ ਤਾਂ ਰਿਹਾ ਨਹੀਂਗਾ। ਸੁਬਹ ਹੀ ਆ ਕੇ ਦੇਖਾਂਗੇ ਕੀ ਬਣਦਾ। ਬਸ ਓਕੇ ਆ ਬ్రో, ਪਤੰਗ ਆਪਣਾ ਪਿਆ ਬੰਨਿਆ, ਲਾ ਦਿਓ ਗੈਸ। ਡੋਰ ਆਪਣੀ ਹੋਊਗੀ ਲਗਭਗ ਯਾਰ ਚਾਰ ਸੌ ਮੀਟਰ ਡੋਰ ਛੱਡੀ ਹੋ ਆਪਾਂ, ਤਿੰਨ ਚਾਰ ਸੌ ਮੀਟਰ ਡੋਰ ਜਾਂ ਪੰਜ ਸੌ ਮੀਟਰ ਡੋਰ ਵੀ ਛੱਡੀ ਹੋ ਸਕਦੀ ਹੈ, ਠੀਕ ਹੈ। ਗੈਸ ਲਾ ਦਿਓ ਵੀ ਰਾਤ ਨੂੰ ਆਈਂ ਉੱਡਦਾ ਰਹੂਗਾ ਕਿ ਡਿੱਗੂਗਾ, ਠੀਕ ਹੈ ਕਿ ਨਹੀਂ। ਤੇ ਆਪਾਂ ਤਾਂ ਉੱਠ ਕੇ ਸੁਬਾਹ ਹੀ ਦੇਖਾਂਗੇ ਉਹਨੂੰ ਕੀ ਬਣਦਾ ਹੈਗਾ। ਬਸ ਓਕੇ ਆ ਬ్రో, ਬਾਕੀ ਸਾਰਾ ਕੁਝ ਸੈੱਟ ਹੈ, ਸਾਰਾ ਕੰਮ ਧੰਦਾ, ਬਸ ਕਬੂਤਰ ਕਬਾਤਰ ਵਧੀਆ ਓਕੇ ਹੈ। ਹੁਣ ਸੌਣ ਦੀ ਕਰਦੇ ਆ ਕੋਸ਼ਿਸ਼ ਆਪਾਂ ਟਾਈਮ ਨਾਲ ਹੀ। ਤੇ ਹਜੇ ਤਾਂ ਦਸ ਕੀ ਵਜੇ ਮੇਰੇ ਹਿਸਾਬ ਨਾਲ ਨਾ, ਦੇਖ ਲਓ ਦਸ ਵਜੇ ਹਜੇ ਤਾਂ ਬਸ। Okay, bye bye, good night, ਮਿਲਦੇ ਆ ਕੱਲ ਨੂੰ ਸਵੇਰ ਜੇ ਅੱਖਾਂ ਖੁੱਲ੍ਹੀਆਂ ਤਾਂ।